ਜਸਵੀਰ ਕਿੰਨੀ ਢੀਠ ਹੈ, ਦੇ ਕੇ ਨਹੀਂ ਗਈ ਸ਼ਰਬਤ। ਗਲਾ ਮੇਰਾ ਸੁੱਕ ਗਿਆ। ਦੇ ਜਾਂਦੀ ਤਾਂ ਕੀ ਸੀ? ਚਲ ਬਹਿ ਕੇ ਪੀਨੀ ਆਂ ਆਰਾਮ ਨਾਲ ਜਰਾ। ਹਾਏ, ਨੀ ਕਿੱਥੇ ਮਰ ਗਈ ਜਸਵੀਰ? ਇਹ ਕੀ ਸਿਆਪਾ ਦੇ ਗਈ ਹੈ ਮੈਨੂੰ? ਹਾਏ, ਹਾਏ। ਓ ਰਾਜ, ਨੀ ਕਿੱਥੇ ਰਹਿ ਗਈ ਹੈ ਜੇ? ਮਰ ਗਈ ਹੈ ਜੇ? ਹਾਏ, ਇਹ ਕੀ ਦੇ ਗਈ ਮੈਨੂੰ? ਵੀਰਾ! ਖਾਣੀ ਪੈਣੀ ਹੈ।
ਜਲਦੀ ਆ।
ਖਾ ਫਟਾਫਟ ਕਰ।
ਕੀ ਹੋਇਆ? ਕੀ ਹੋਇਆ ਭੈਣ ਜੀ, ਕੀ ਹੋਇਆ?
ਜਸਵੀਰ ਦਾ ਸਿਆਪਾ ਆਇਆ ਕਰੇ, ਕੀ ਮੈਨੂੰ ਦੇ ਗਈ?
ਕੀ ਦੇ ਗਈ ਹੈ ਜਸਵੀਰ? ਕੀ ਦੇ ਗਈ ਤੈਨੂੰ? ਕੀ ਪੀ ਲਿਆ ਜੇ?
ਇਹ ਸ਼ਰਬਤ ਦੇ ਗਈ ਮਿਰਚਾਂ ਵਾਲਾ।
ਓ, ਮਿਰਚਾਂ ਵਾਲਾ ਸਰਬਤ ਦੇ ਗਈ ਆ? ਇਹਨੂੰ ਪਤਾ ਨਹੀਂ ਲੱਗਦਾ। ਲਿਆਵਾਂ ਦੂਜਾ ਪਾਣੀ ਲਿਆਵਾਂ? ਸਿੰਪਲ ਪਾਣੀ ਲੈ ਕੇ ਆਵਾਂ?
ਇਹਨੇ ਬਦਲਾ ਲਿਆ ਈ।
ਕੀ ਹੋ ਗਿਆ? ਕਾਹਦੀਆਂ ਚੀਕਾਂ ਮਾਰੀ ਜਾਣ ਡੇ ਜੇ?
ਤੇਰਾ ਬੇੜਾ ਗਰਕ ਹੋਇਆ ਈ। ਐਵੇਂ ਕੀ ਦੇ ਗਈ ਹੈ ਮੈਨੂੰ?
ਕੀ ਦੇ ਕੇ ਗਈ ਮੈਂ ਤੁਹਾਨੂੰ? ਆਪੇ ਤਾਂ ਤੁਸੀਂ ਮੈਨੂੰ ਕਿਹਾ ਸੀ ਸ਼ਰਬਤ ਬਣਾ ਦੇ, ਤੇ ਮੈਂ ਸ਼ਰਬਤ ਬਣਾਤਾ।
ਮੈਂ ਤੈਨੂੰ ਮਿਰਚਾਂ ਵਾਲਾ ਕਿਹਾ ਸੀ।
ਮਿਰਚਾਂ ਵਾਲਾ?
ਤੇ ਹੋਰ ਕੀ?
ਉਹ ਤੁਹਾਡਾ ਦਿਮਾਗ ਖਰਾਬ ਹੋ ਗਿਆ, ਮਿਰਚਾਂ ਵਾਲਾ ਕਿਹੜਾ ਸ਼ਰਬਤ ਹੁੰਦਾ ਹੈ?
ਮਿਰਚਾਂ ਪਈਆਂ ਵਿੱਚ ਸਾਰੀਆਂ।
ਤੇ ਮੈਂ ਥੋੜਾ, ਮੈਂ ਤਾਂ ਸਾਦਾ ਬਣਾਇਆ ਸੀ ਜਿਸ ਤਰ੍ਹਾਂ ਦਾ ਤੁਸੀਂ ਪੀਂਦੇ ਜੇ।
ਮੈਨੂੰ ਕੀ ਪਤਾ ਹੋਵੇ, ਕਲੇਜਾ ਮੇਰਾ ਸਾੜ ਕੇ ਰੱਖ ਦਿੱਤਾ ਈ।
ਦੁੱਧ ਲਿਆ ਕੇ ਦਵਾਂ? ਕਲੇਜਾ ਠੰਡਾ ਹੋ ਜਾਊਗਾ ਦੁੱਧ ਨਾਲ।
ਦੁੱਧ ਲਿਆ ਕੇ। ਦੁੱਧ ਨਾਲ ਠੰਡਾ ਹੋ ਜਾਏਗਾ। ਤੈਨੂੰ ਮੇਰੇ ਕੋਲ ਬਦਲਾ ਲਿਆ ਤੂੰ। ਮੈਂ ਤੈਨੂੰ ਬਾਰੇ ਕਿਹਾ ਸੀ ਨਾ ਕਿ ਕਿਰਨ ਇਹ ਕੁਝ ਕਰਦੀ ਹੈ।
ਨੀ ਭੈਣਾ, ਕਾਹਦਾ ਬਦਲਾ? ਤੇਰਾ ਦਿਮਾਗ ਖਰਾਬ ਹੋ ਗਿਆ। ਮੇਰਾ ਨਾ ਦਿਲ ਨਹੀਂ ਕਰਦਾ ਤੈਨੂੰ ਕੁਝ ਕਹਿਣ ਨੂੰ, ਹੈ ਤਾਂ ਤੁਸੀਂ ਸਾਡੇ ਤੋਂ ਵੱਡੇ ਜੇ, ਪਰ ਜਾਣ ਬੁੱਝ ਕੇ ਮੇਰਾ ਮੂੰਹ ਖਲਵਾਣ ਡਏ ਜੇ।
ਚਲਾਕੀਆਂ ਖੇਡੀਆਂ ਈ ਮੇਰੇ ਨਾਲ। ਇਹ ਮਿਰਚਾਂ ਵਾਲਾ ਪੀ ਕੇ ਦੇ, ਤੈਨੂੰ ਪਤਾ ਲੱਗੇ।
ਮਿਰਚਾਂ ਤੇ ਸੱਚੀ ਪਈਆਂ, ਪਰ ਮੈਂ ਨਹੀਂ ਮਿਰਚਾਂ ਪਾਈਆਂ। ਮੇਰੀ ਗੱਲ ਸੁਣੋ ਭੈਣ ਜੀ, ਹੋ ਸਕਦਾ ਹੈ ਕਿ ਮੰਜੂ ਨੇ ਤੁਹਾਡੇ ਕੋਲ ਬਦਲਾ ਲਿਆ ਹੋਵੇ। ਕੱਲ ਤੁਸੀਂ ਉਹਨੂੰ ਮਿਰਚਾਂ ਖਵਾਈਆਂ ਸੀ ਨਾ, ਉਹਨੇ ਹੋ ਸਕਦਾ ਤੁਹਾਡੇ ਕੋਲ ਬਦਲਾ ਲਿਆ ਹੋਵੇ ਤੇ ਨਾਮ ਮੇਰਾ ਲਾਤਾ, ਕਿਉਂਕਿ ਮੈਂ ਬਣਾਉਣ ਡਈ ਸੀ।
ਮੰਜੂ ਦਾ ਨਾਂ ਨਾ ਲੈ, ਉਹ ਤਾਂ ਬਾਜ਼ਾਰ ਗਈ ਸੀ। ਉਹ ਤਾਂ ਹੁਣ ਆਈ, ਮੈਂ ਫੇਰ ਉਹਨੂੰ ਭੇਜਿਆ। ਉਹ ਤਾਂ ਮੰਜੂ ਮੰਜੂ ਕਰਦੀ ਰਹਿੰਦੀ ਹੈ।
ਇੱਕ ਮਿੰਟ, ਸੱਚੀ ਗੱਲ ਭੈਣ ਜੀ, ਮੈਨੂੰ ਕਹਿੰਦੇ ਸ਼ਰਬਤ ਬਣਾ ਦੇ, ਆ ਵਹੁਟੀਆਂ ਨਾਰਾਜ਼ ਹੋ ਗਈ ਤੇਰੀ ਨੂੰਹ ਕਰਕੇ, ਤੇ ਉਹ ਸਾਰੀਆਂ ਚੱਲੀਆਂ ਹੈਗੀਆਂ, ਤੇ ਮੈਂ ਤਾਂ ਸੱਚੀ ਸ਼ਰਬਤ ਹੀ ਬਣਾ ਕੇ ਗਈ ਸੀ ਤੇ ਮੈਂ ਕੁਝ ਪਾਇਆ ਆ, ਪੀ ਕੇ ਵੇਖੋ ਹਾਂ।
ਮੈਂ ਤੇ ਆਪ ਬਾਜ਼ਾਰ ਗਈ ਹਾਂ, ਆਈ ਹਾਂ ਤੇ ਆਵਾਜ਼ ਸੁਣੀ ਆ ਤੇ ਫਿਰ ਮੈਂ ਇੱਧਰ ਆਈ ਹਾਂ। ਅਹੇ ਮੈਨੂੰ ਮਿਰਚਾਂ ਪਾਤੀਆਂ। ਇਹ ਜਸਵੀਰ ਨੇ ਕੰਮ ਕੀਤਾ ਮੇਰੇ ਨਾਲ।
ਮਾਰਨਾ ਮੈਨੂੰ ਇਹਨਾਂ ਨੇ।
ਧੋਖਾ ਕੀਤਾ ਹੀ ਮੇਰੇ ਨਾਲ। ਆਹ ਬੋਲਣ ਡਈ।
ਜੇ ਤੁਹਾਨੂੰ ਮੇਰੇ ਤੇ ਇੰਨਾ ਸ਼ੱਕ ਹੈਗਾ ਨਾ, ਫਿਰ ਇਸ ਤਰ੍ਹਾਂ ਕਰੋ, ਆ ਇਹਨਾਂ ਨੂੰ ਨਾ ਭੇਜੋ, ਇਹਨਾਂ ਨੂੰ ਇਹਨਾਂ ਦੇ ਪੇਕੇ ਨਾ ਭੇਜੋ, ਆਪਣੀ ਰਸੋਈ ਆਪੇ ਹੀ ਸਾਂਭੋ।
ਨਾ ਮੈਂ ਤਾਂ ਪੇਕੇ ਜਾਣਾ ਤੇ ਜਾਣਾ ਹੀ ਆ, ਮੈਂ ਤੇਰੇ ਘਰ ਰੁਕ ਥੋੜੀ ਜਾਣਾ। ਮੈਂ ਤਾਂ ਤਿਆਰੀ ਕੀਤੀ ਪੂਰਾ।
ਨਹੀਂ, ਤੇਰੇ ਤੇ ਵਕਤ ਨਹੀਂ ਆਣਾ।
ਨਾ ਮੈਂ ਤਾਂ ਪੇਕੇ ਜਾਣਾ, ਹੁਣ ਪਹਿਲੋਂ ਕੋਈ ਗੱਲ ਹੋਈ, ਹੁਣ ਤੇ ਮੇਰੀ ਪੂਰੀ ਤਿਆਰੀ ਆ, ਹੁਣ ਤੇ ਮੈਂ ਸ਼ਾਮੀ ਨਿਕਲਣਾ ਵਾ 5 ਵਜੇ। ਮੈਂ ਕਿਸ ਤਰ੍ਹਾਂ ਰੁਕ ਸਕਦੀ ਆ? ਗਲਤ ਕੰਮ ਕਰਨ ਲੱਗੀਆਂ ਸੋਚਦੀਆਂ ਨਹੀਂ ਆ, ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ।
ਆਪਣੀ ਗਲਤੀ ਨਹੀਂ ਮੰਨਣੀ। ਮੇਰੇ ਕੋਲ ਨਹੀਂ ਹੁੰਦੀ ਰੋਟੀ ਵਿੱਚ, ਐਵੇਂ ਕਿ ਰੋਟੀ ਬਣਾਉਣੀ ਨਾ ਪਵੇ ਮਗਰੋਂ। ਦੋ ਰੋਟੀਆਂ ਵੀ ਭਾਰੀਆਂ ਮੇਰੀਆਂ ਲੱਗਦੀਆਂ ਨੂੰ। ਨੀ ਰਾਜ ਉੱਠ, ਮੈਨੂੰ ਗੁੜ ਦੇ, ਨਹੀਂ ਮੈਨੂੰ ਕੁਛ ਹੋ ਜਾਣਾ ਈ।
ਕੱਚੀ ਲੱਸੀ ਨਾ ਬਣਾ ਕੇ ਦੇਵਾਂ?
ਨਹੀਂ, ਗੁੜ ਦੇ ਦੇ ਮਾਸਾ ਜਿਹਾ।
ਲੈ ਮੈਂ ਹੁਣੇ ਗੁੜ ਲੈ ਕੇ ਆਈ। ਖੰਘ ਲੱਗ ਵੇਖ ਕਿਸ ਤਰ੍ਹਾਂ ਗਈ ਹੈ।
ਹਾਏ, ਮੇਰੇ ਕੰਨਾਂ 'ਚ ਵੀ ਸੇਕ ਨਿਕਲਣ ਲੱਗ ਪਿਆ। ਪਤਾ ਕੀ ਸਿਆਪਾ ਪਾਇਆ ਸੀ।
ਉਹ ਮੇਰੀ ਝਾਈ ਇੱਥੇ ਕੀ ਕਰਨ ਡਈ ਆ ਪਾਰਕ 'ਚ?
ਹਾਂ, ਆ ਵੇਖ ਲੈ ਪੁੱਤਰਾ, ਮੈਂ ਸੈਰ ਕਰਨ ਡਈ ਆ, ਹੋਰ ਕੀ ਮੈਂ ਕਰਨਾ ਈ।
ਉਹ ਚੱਲ ਛੱਡ ਸੈਰ ਸੂਰ ਨੂੰ, ਆ ਮੀਂਹ ਕਰਕੇ ਨਾ ਹੁਮਸ ਬੜਾ ਹੋ ਗਿਆ ਈ।
ਹਾਂ,
ਅੰਬ ਜਿਹੜੇ ਲੱਗੇ ਨਾ, ਮੈਨੂੰ ਮੈਂਗੋ ਸ਼ੇਕ ਬਣਾ ਕੇ ਦੇ, ਮੈਨੂੰ ਤੇ ਕੁਛ ਬੁਰਾ ਹਾਲ ਹੋਈ ਜਾਂਦਾ।
ਲੈ ਪੁੱਤਰ, ਆ ਕਿਹੜੀ ਗੱਲ ਕੀਤੀ, ਮੈਂ ਤੈਨੂੰ ਇੱਕ ਮਿੰਟ ਤੋਂ ਪਹਿਲਾਂ ਬਣਾ ਦਿੰਦੀ ਹਾਂ।
ਜਲਦੀ ਕਰਕੇ ਬਣਾ ਕੇ ਲੈ ਕੇ ਆਓ।
ਹਾਂ, ਮੈਂ ਇੱਕ ਮਿੰਟ ਤੋਂ ਪਹਿਲੇ ਤੈਨੂੰ ਬਣਾ ਦਿੰਦੀ ਹਾਂ। ਵੇ ਤੇਰੀ ਮਾਂ ਕਿੱਥੇ ਹੈ?
ਮਿਲੇ ਸੀ ਹੁਣੇ ਅੰਦਰ, ਡਏ ਸੀ ਗੱਲਾਂ ਕਰਨ ਸਾਡੇ ਬਾਰੇ ਕਿ ਤੁਹਾਡੇ ਲਈ ਆਈ ਆ, ਸੌ ਫਲਾਣ ਢਮਕਾਣ ਗੱਲਾਂ ਉਹ ਹੋਈ।
ਹਾਂ, ਕਿਹਦੇ ਬਾਰੇ? ਤੂੰ ਕੀ ਕਿਹਾ?
ਮੈਂ ਹੋਰ ਕੀ ਕਹਿਣਾ, ਤੁਹਾਡੇ ਖਿਲਾਫ ਭੜਕਾ ਰਹੇ ਸੀਗੇ ਮੈਨੂੰ ਕਿ ਤੇਰੀ ਦਾਦੀ ਤੇਰੇ ਕੰਨ ਭਰਦੀ, ਇਹ ਉਹ ਫਲਾਣ ਢਮਕਾਣ।
ਹਾਂ। ਹਾਂ, ਕੀ ਕਹਿੰਦੀ ਸੀ? ਅੱਛਾ।
ਕਹਿ ਤਾ ਮੈਂ ਵੀ ਅੱਗੋਂ ਕਿ ਮੈਨੂੰ ਪਾਲਣ ਵਾਲੀ ਤੇ ਮੇਰੀ ਦਾਦੀ ਆ।
ਹਾਂ। ਆਹ ਤੇ ਹੋਰ ਕੀ ਹੈ। ਵੇ ਤੁਹਾਡੀ ਮਾਂ ਤੇ ਆਪ ਪੇਕਿਆਂ ਨੂੰ ਚਲੇ ਜਾਂਦੀ ਸੀ ਆ ਤੁਹਾਨੂੰ ਛੱਡ ਕੇ, ਤੁਹਾਨੂੰ ਤੇ ਮੈਂ ਹੀ ਪਾਲਿਆ ਵੇ।
ਉਹ ਠੀਕ ਹੈ ਝਾਈ, ਮੈਨੂੰ ਪਤਾ ਤੂੰ ਹੁਣ ਪਾਲਿਆ। ਜਾ ਹੁਣ ਮੈਂਗੋ ਸ਼ੇਕ ਬਣਾ ਕੇ ਲਿਆ ਛੇਤੀ ਜਾ।
ਆ।
ਹਾਂ, ਨਹੀਂ ਗਰਮੀ ਹੋਈ ਜਾਂਦੀ ਹੈ ਨਾ।
ਵੇਖ ਰਹੀ ਕਿੰਨੀ ਚਲਾਕ ਈ। ਵੇਖ ਮੇਰੇ ਪੋਤਰੇ ਨੂੰ ਵੇਖ ਕਿਸ ਤਰ੍ਹਾਂ ਭੜਕਾਉਣ ਡਈ ਆ। ਆ ਤੇ ਲੈਣ ਦੇ ਜਰਾ, ਵੇਖ ਜਰੀ ਮੈਂ ਕਿਸ ਤਰ੍ਹਾਂ ਹਿੰਮਤ ਕਰਦੀ ਵੇ, ਇਹਦੀ ਹਿੰਮਤ ਕਿਵੇਂ ਪਈ। ਮੈਂ ਦੱਸਾਂ ਮੇਰੇ ਪੋਤਰੇ ਨੇ ਭੜਕਾਉਣ ਡਈ। ਆਵੇ ਸਹੀ, ਵੇਖ ਸਹੀ ਇਹਨੂੰ ਮੈਂ ਜਰਾ ਛਿੱਤਰ ਛਿੱਤਰ ਲਾਉਂਦੀ ਵੇਖੀ ਜਰਾ ਤੂੰ।
ਮੰਮੀ, ਮੰਮੀ ਕਿੱਥੇ ਜੇ?
ਮੰਮੀ, ਭੁੱਖ ਕਿੰਨੀ ਲੱਗੀ ਆ। ਕੋਈ ਹੂੰ ਹਾਂ ਹੀ ਕਰ ਦੋ ਯਾਰ। ਮੰਮੀ, ਇੱਧਰ ਵੀ ਨਹੀਂ ਹੈ। ਇੱਧਰ ਤੇ ਦਾਦੀ ਸੁੱਤੇ ਨੇ। ਪੱਕਾ ਕੋਠੇ ਤੇ ਨੇ ਮੰਮੀ। ਹੁਣ ਉੱਪਰ ਜਾਣਾ ਪੈਣਾ ਇੰਨੀ ਗਰਮੀ 'ਚ। ਮੰਮੀ, ਮੰਮੀ, ਉੱਪਰ ਵੀ ਨਹੀਂ ਹੈ। ਮੰਮੀ, ਮੰਮੀ, ਕਿੱਥੇ ਜੇ?
ਇਹ ਅਰਜੁਨ ਦੀ ਆਵਾਜ਼ ਨਹੀਂ ਹੈਗੀ।
ਚਾਚੀ ਦਾ ਕਮਰਾ ਆ। ਚਾਚੀ ਨੂੰ ਪੁੱਛਾਂ ਮੰਮੀ ਕਿੱਥੇ ਆ, ਭੁੱਖ ਵੀ ਲੱਗੀ ਆ, ਪੁੱਛ ਹੀ ਲੈਣਾ। ਛੋਟੀ ਮੰਮਾ,
ਅਰਜੁਨ, ਤੂੰ?
ਛੋਟੀ ਮੰਮਾ, ਤੁਹਾਨੂੰ ਪਤਾ ਮੰਮਾ ਕਿੱਥੇ ਨੇ?
ਮੰਮਾ ਤੇਰੇ ਆ ਦੱਸਣ ਡਏ ਸੀ ਭੈਣ ਜੀ ਕਿ ਉਹ ਸ਼ਾਇਦ ਬਾਜ਼ਾਰ ਗਈ ਕੋਈ ਸਮਾਨ ਲੈਣ ਵਾਸਤੇ। ਕਿਉਂ, ਕੀ ਗੱਲ ਹੋਈ? ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਛੋਟੀ ਮੰਮਾ, ਮੈਨੂੰ ਭੁੱਖ ਬਹੁਤ ਲੱਗੀ ਆ, ਦਾਦੀ ਸੁੱਤੇ ਨੇ ਤੇ ਮੰਮਾ ਘਰ ਨਹੀਂ ਹੈਗੇ, ਤੁਸੀਂ ਮੈਨੂੰ ਰੋਟੀ ਬਣਾ ਦੋਗੇ?
ਰੋਟੀ?
ਹਾਂਜੀ।
ਸਿਆਪਾ, ਹੁਣੇ ਮੈਂ ਥੱਲੇ ਉਹ ਸਾਰਾ ਕੰਮ ਕਰਕੇ ਆਈ ਆ ਤੇ ਰੋਟੀ ਕਹਿੰਦਾ ਰੋਟੀ ਬਣਾ ਦੋ। ਗਰਮੀ 'ਚ ਕਿਹੜਾ ਸਿਆਪਾ ਕਰਦਾ ਰਵੇ। ਰੋਟੀ ਪੁੱਤਰ ਕਹਿਣ ਡਿਆ ਤੂੰ?
ਹਾਂਜੀ, ਭੁੱਖ ਬਹੁਤ ਲੱਗੀ ਆ।
ਚਲਾ, ਤੈਨੂੰ ਫੁਲਕੇ ਲਾ ਹੀ ਦਿੰਨੀ ਆ, ਚਲਾ ਜਾ।
ਹਾਂਜੀ।
ਚਲਾ ਜਾ ਥੱਲੇ। ਆਏ ਓਏ!
ਕੀ ਹੋਇਆ ਮੰਮਾ?
ਓਏ!
ਛੋਟੀ ਮੰਮਾ, ਕੀ ਹੋਇਆ ਤੁਹਾਨੂੰ?
ਆਏ ਓਏ, ਇਹ ਸਿਆਪਾ, ਮੇਰੀ ਲੱਤ ਮੇਰੀ ਪੁੱਤ ਕਿਤੇ ਜਾਨ ਹੀ ਕੱਢ ਦਿੰਦੀ ਆ। ਆਏ ਓਏ, ਚੱਲ ਕੋਈ ਨਹੀਂ, ਮੈਂ ਲਾ ਹੀ ਦੇਣੀ ਤੈਨੂੰ ਫੁਲਕੇ।
ਨਹੀਂ, ਰਹਿਣ ਦੋ, ਕੋਈ ਨਹੀਂ।
ਆਏ, ਨਹੀਂ ਪੁੱਤ।
ਨਹੀਂ ਨਹੀਂ, ਰਹਿਣ ਦੋ, ਤੁਸੀਂ ਰੈਸਟ ਕਰੋ।
ਨਹੀਂ ਪੁੱਤ, ਤੈਨੂੰ ਭੁੱਖ ਲੱਗੀ ਆ।
ਕੋਈ ਨਹੀਂ, ਮੈਂ ਕਰ ਲੂੰਗਾ।
ਪੁੱਤ, ਕੀ ਕਰ ਲੇਗਾ? ਦਾਦੀ ਤੇਰੀ ਤੇ ਉਤਰੇ ਮੂੰਹ ਜਿਹਾ ਫੁਲਾ ਕੇ ਬੈਠੀ ਹੋਈ ਆ।
ਕੋਈ ਨਾ, ਵੇਟ ਕਰ ਲੂੰਗਾ। ਕੋਈ ਨਾ, ਮੈਂ ਵੇਟ ਕਰ ਲੂੰਗਾ ਮੰਮਾ ਦਾ, ਜੇ ਦਾਦੀ ਉੱਠ ਜਾਣਗੇ ਮੈਂ ਉਹਨਾਂ ਨੂੰ ਕਹਿ ਦੂੰ। ਤੁਸੀਂ ਰੈਸਟ ਕਰੋ।
ਪੁੱਤ, ਕਵੀਂ ਨਾ ਤੂੰ ਕਿਤੇ ਮੈਂ ਛੋਟੀ ਮੰਮਾ ਨੂੰ ਕਿਹਾ ਤੇ ਰੋਟੀ ਨਹੀਂ ਬਣਾ ਕੇ ਦਿੱਤੀ।
ਨਹੀਂ ਛੋਟੇ ਮੰਮਾ, ਇੱਦਾਂ ਦਾ ਕੋਈ ਗੱਲ ਨਹੀਂ।
ਅੱਛਾ ਅੱਛਾ, ਚੱਲ ਠੀਕ ਹੈ ਫਿਰ, ਠੀਕ ਹੈ। ਕਿੱਦਾਂ ਆਇਆ ਅਖੇ ਛੋਟੀ ਮੰਮਾ ਮੈਨੂੰ ਰੋਟੀ ਬਣਾ ਦੋਗੇ? ਤੇਰੀ ਦਾਦੀ ਨੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ, ਇੰਨੀਆਂ ਮੈਨੂੰ ਗੱਲਾਂ ਸੁਣਾਈਆਂ, ਤੇ ਤੈਨੂੰ ਮੈਂ ਰੋਟੀ ਬਣਾ ਕੇ ਦੇਣੀ ਆ। ਸਾਰੇ ਜਾਣੇ ਤੇ ਤੁਸੀਂ ਕੱਢੀ ਜਾਣ ਡਏ ਜੇ। ਆਈ ਵੱਡੀ ਰਮਾਨ ਨਾਲ ਏਸੀ ਲਾ ਕੇ ਸੋਵਾਂ।
ਚਾਚੀ।
ਅਰਜੁਨ, ਤੂੰ? ਕੀ ਹੋਇਆ? ਇੱਥੇ ਕੀ ਕਰਨ ਦਿਆ ਸੀ ਉੱਪਰ?
ਕੁਛ ਨਹੀਂ, ਮੰਮੀ ਨੂੰ ਲੱਭ ਰਿਹਾ ਸੀ।
ਅੱਛਾ, ਕਿੱਥੇ ਆ ਭਾਬੀ ਜੀ?
ਕਹਿੰਦੇ ਬਾਜ਼ਾਰ ਗਏ ਆ, ਵੱਡੀ ਮੰਮਾ ਦੱਸ ਰਹੇ ਸੀ।
ਅੱਛਾ ਅੱਛਾ, ਕੋਈ ਕੰਮ ਸੀ ਤੈਨੂੰ?
ਭੁੱਖ ਬਹੁਤ ਲੱਗੀ ਆ। ਮੰਮੀ ਘਰ ਨਹੀਂ ਹੈਗੇ ਤੇ ਦਾਦੀ ਸੁੱਤੇ ਨੇ।
ਅੱਛਾ, ਤੇ ਮੰਮੀ ਤੇ ਅੰਦਰ ਹੀ ਸੀਗੇ।
ਉਹਨਾਂ ਦੀ ਤਬੀਅਤ ਨਹੀਂ ਠੀਕ ਹੁਣ।
ਅੱਛਾ ਅੱਛਾ, ਉਹਨਾਂ ਦੀ ਤਬੀਅਤ ਖਰਾਬ ਹੋ ਗਈ ਆ ਇੱਕਦਮ। ਕੋਈ ਗੱਲ ਨਹੀਂ, ਰੋਟੀ ਦੀ ਗੱਲ ਹੈ ਨਾ, ਤੇ ਰੋਟੀ ਮੈਂ ਬਣਾ ਦਿੰਨੀ ਆ। ਇਹ 'ਚ ਕਿਹੜਾ ਕਿ ਬੜਾ ਵੱਡਾ ਔਖਾ ਕੰਮ ਹੈਗਾ ਵਾ? ਤੂੰ ਰੋਟੀ ਖਾਣੀ ਆ ਨਾ?
ਹਾਂਜੀ।
ਕੋਈ ਗੱਲ ਨਹੀਂ, ਤੈਨੂੰ ਰੋਟੀ ਮੈਂ ਬਣਾ ਦਿੰਨੀ ਆ। ਤੂੰ ਇਸ ਤਰ੍ਹਾਂ ਕਰ, ਤੂੰ ਉੱਥੇ ਬਹਿ ਜਾ ਜਾਂ ਆਹ ਕਮਰੇ 'ਚ ਬਹਿ ਜਾ।
ਇੱਧਰ ਹੀ ਬਹਿ ਜਾਂਦਾ ਮੈਂ।
ਚੱਲ ਠੀਕ ਆ, ਜਾ, ਤੈਨੂੰ ਮੈਂ ਬਣਾ ਦਿੰਨੀ ਰੋਟੀ।
Thank you ਚਾਚੀ।
ਕਿੰਨਾ ਫਰਕ ਆ ਇਹਨਾਂ ਦੋਵਾਂ ਭਰਾਵਾਂ 'ਚ। ਇੱਕ ਜਿਹੜਾ ਹੈਗਾ ਵਾ, ਉਹਨੂੰ ਤੇ ਬੋਲਣ ਦੀ ਅਕਲ ਨਹੀਂ ਆ, ਉਹ ਤੇ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ, ਤੇ ਇੱਕ ਇੰਨੀ ਜ਼ਿਆਦਾ ਸਾਰਿਆਂ ਦੀ ਰਿਸਪੈਕਟ ਕਰਦਾ ਵਾ। ਹਾਏ ਰੱਬਾ, ਕਾਸ਼ ਰੱਬ ਕਰਕੇ ਇਹਦੀ ਥੋੜੀ ਜਿਹੀ ਅਕਲ ਉਹਨੂੰ ਵੀ ਆ ਜਾਂਦੀ।
ਉਹ ਯਾਰ, ਜਦੋਂ ਕਿਤੇ ਜਾਣਾ ਹੁੰਦਾ ਉਦੋਂ ਪੰਗਾ ਪੈਣਾ ਹੁੰਦਾ। ਇੱਕ ਤੇ ਬਟਨ ਨੇ ਵੀ ਉਹਨਾਂ ਟੁੱਟਣਾ ਸੀ। ਓ ਮੰਮੀ, ਮੰਮੀ, ਓ ਯਾਰ ਆ ਜਾਇਆ ਕਰੋ, ਤੁਹਾਨੂੰ ਆਵਾਜ਼ ਨਹੀਂ ਸੁਣਦੀ ਇੱਕ ਛੇਤੀ ਕਿਤੇ।
ਹਾਂ ਅਜੇ।
ਆ ਮੇਰੀ ਸ਼ਰਟ ਦਾ ਬਟਨ ਟੁੱਟ ਗਿਆ, ਬਟਨ ਲਾ ਕੇ ਦਿਓ ਛੇਤੀ, ਮੈਨੂੰ ਕੰਮ ਜਾਣਾ ਮੈਂ ਕਿਤੇ।
ਬਟਨ? ਕੋਈ ਨਹੀਂ ਪੁੱਤਰ, ਮੈਂ ਲਾ ਦਿੰਨੀ ਆ।
ਜਲਦੀ ਲਾ ਕੇ ਦਿਓ ਯਾਰ।
ਮੈਂ ਬਸ 5 ਮਿੰਟ ਰੁਕ ਜਾ। ਤੇਰੀ ਦਾਦੀ ਵਾਸਤੇ ਨਾ ਚਾਵਲ ਬਣਾਏ ਆ, ਉਹਨਾਂ ਨੇ ਮੰਨਾ ਚਾਵਲ ਕਿਹਾ ਸੀ। ਮੈਂ 5 ਮਿੰਟ 'ਚ ਚਾਵਲ ਬਣਾ ਕੇ ਤੇਰੇ ਮੈਂ ਬਟਨ ਲਾ ਦਿੰਦੀ, ਨਾਲੇ ਪ੍ਰੈਸ ਵੀ ਕਰ ਦਾਂਗੀ।
ਫੜਾਓ ਇੱਧਰ ਮੇਰੀ ਸ਼ਰਟ। ਇਸੇ ਵਜ੍ਹਾ ਖੁਣਾ ਮੈਂ ਤੁਹਾਨੂੰ ਕੋਈ ਕੰਮ ਨਹੀਂ ਕਹਿਣਾ ਆਪਣਾ। ਜਦੋਂ ਕੋਈ ਕੰਮ ਕਹੋ ਉਦੋਂ ਤੁਸੀਂ ਕੋਈ ਨਾ ਕੋਈ ਬਹਾਨਾ ਲੱਭਦੇ ਮੇਰਾ ਕੰਮ ਇਨਕਾਰ ਕਰਨ ਨੂੰ। ਅਸਲ ਗੱਲ ਪਤਾ ਕੀ ਆ? ਤੁਹਾਡਾ ਇੱਕੋ ਵੱਡਾ ਮੁੰਡਾ ਵਾ ਅਰਜੁਨ, ਜਿੰਨਾ ਤੁਸੀਂ ਜ਼ਿਆਦਾ ਕਰਦੇ ਜੇ।
ਪੁੱਤਰ, ਮੈਂ ਤੁਹਾਡੇ ਦੋਨਾਂ ਨਾਲ ਪਿਆਰ ਕਰਦੀ ਆ। ਤੇਰੇ ਮਨ 'ਚ ਕਿਉਂ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ ਮਿੰਟ ਬਾਅਦ ਕਿ ਤੁਸੀਂ ਉਹਦੇ ਨਾਲ ਪਿਆਰ ਕਰਦੇ ਹੋ, ਮੇਰੇ ਨਾਲ ਪਿਆਰ ਨਹੀਂ ਕਰਦੇ?
ਆਹ ਗੱਲਾਂ ਜਿਹੜੀਆਂ ਆਉਂਦੀਆਂ ਨਾ, ਇਹ ਸੱਚੀਆਂ ਗੱਲਾਂ ਨੇ। ਅਸਲ ਗੱਲ ਪਤਾ ਕੀ ਆ? ਤੁਸੀਂ ਸਾਡੇ ਦੋਵਾਂ 'ਚ ਵਿਤਕਰਾ ਕਰਦੇ ਜੇ, ਮੇਰੇ 'ਚ ਤੇ ਅਰਜੁਨ 'ਚ। ਜੇ ਉਹ ਕੋਈ ਤੁਹਾਨੂੰ ਕੰਮ ਕਵੇ ਨਾ ਹੁਣੇ, ਮਿੰਟਾਂ 'ਚ ਮਿੰਟਾਂ 'ਚ ਤੁਸੀਂ ਕੰਮ ਕਰਨਾ ਉਹਦਾ ਭੱਜਣ ਨੂੰ। ਤਾਂ ਹੀ ਮੇਰਾ ਦਾਦੀ ਨਾਲ ਜ਼ਿਆਦਾ ਪਿਆਰ ਆ। ਹੁਣੇ ਮੈਂ ਕਿਤੇ ਦਾਦੀ ਨੂੰ ਕਿਹਾ ਹੁੰਦਾ ਨਾ, ਦਾਦੀ ਮੇਰਾ ਬਟਨ ਲਾ ਦਿਓ, ਮਿੰਟ 'ਚ ਉਹਨਾਂ ਨੇ ਬਟਨ ਲਾ ਕੇ ਦੇਣਾ ਸੀਗਾ, ਨਾ ਕਿ ਉਹਨਾਂ ਨੇ ਬਹਾਨੇ ਕੱਢਣੇ ਸੀ ਕਿ ਮੈਂ ਆਹ ਕਰਨਾ ਤੇ ਮੈਂ ਉਹ ਕਰਨਾ।
ਜੇ ਕੋਈ ਗੱਲ ਹੁੰਦੀ ਤੇ ਤੁਸੀਂ ਨਾਲ ਹੀ ਆਪਣੇ ਪੇਕੇ ਤੁਰ ਜਾਂਦੇ ਜੇ।
ਪੁੱਤਰ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਪਿਆ ਵਾ? ਮੈਂ ਤੇਰੀ ਪੁੱਤ ਮਾਂ ਵਾਂ।
ਮਾਂ? ਉਹ ਪਤਾ ਲੱਗਦਾ ਮੈਨੂੰ ਕਿਹੜੀ ਮਾਂ। ਕਿੰਨੇ ਕ ਫਰਜ਼ ਨਿਭਾਏ ਤੁਸੀਂ ਮਾਂ ਵਾਲੇ ਅੱਜ ਤੱਕ? ਜਿੰਨੇ ਫਰਜ਼ ਨਿਭਾਏ ਨਾ, ਮੇਰੀ ਦਾਦੀ ਨੇ ਫਰਜ਼ ਨਿਭਾਏ ਮਾਂ ਵਾਲੇ। ਉਹਨਾਂ ਦਾਦੀ ਹੋਣ ਦਾ ਫਰਜ਼ ਨਿਭਾਇਆ ਤੇ ਮਾਂ ਹੋਣ ਦਾ ਫਰਜ਼ ਨਿਭਾਇਆ। ਪਾਲਿਆ ਪੋਸਿਆ ਉਹਨਾਂ ਨੇ ਮੈਨੂੰ, ਨਾ ਕਿ ਤੁਸੀਂ।
ਪੁੱਤਰ, ਜੋ ਤੂੰ ਸੋਚਦਾ ਪਿਆ ਨਾ, ਉਹ ਨਹੀਂ ਹੈ।
ਇਸੇ ਕਰਕੇ ਨਾ ਮੇਰਾ ਤੈਨੂੰ ਮਾਂ ਕਹਿਣ ਨੂੰ ਦਿਲ ਨਹੀਂ ਕਰਦਾ।
ਅਜੇ, ਇਹ ਕੀ ਬਕਵਾਸ ਕਰ ਰਿਹਾ? ਉਹ ਸਾਡੀ ਮਾਂ ਆ, ਇਹ ਨਾ ਭੁੱਲ।
ਆ ਗਏ ਮਾਂ ਦਾ ਚਮਚਾ।
ਤੈਨੂੰ ਮਾਸਾ ਸ਼ਰਮ ਨਹੀਂ ਆਈ? ਤੂੰ ਮਾਂ ਨੂੰ ਤੂੰ ਤੂੰ ਕਹਿ ਕੇ ਗੱਲ ਕਰ ਰਿਹਾ?
ਪੁੱਤਰ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਪਿਆ? ਤੁਹਾਨੂੰ ਦੋਨਾਂ ਨੂੰ ਨਾ ਮੈਂ ਆਪਣੇ ਕੁੱਖੋਂ ਜਨਮ ਦਿੱਤਾ ਵਾ, ਤੇ ਮੈਂ ਤੁਹਾਡੇ 'ਚ ਭੇਦਭਾਵ ਕਿਉਂ ਕਰਾਂਗੀ? ਤੂੰ ਮੇਰਾ ਕੋਈ ਮਤਰੇਆ ਪੁੱਤ ਵੈਂ ਜਿਹੜਾ ਮੈਂ ਇਸ ਤਰ੍ਹਾਂ ਕਰਾਂਗੀ ਤੇਰੇ ਨਾਲ? ਤੂੰ ਕਰਨਾ ਵਾ ਉਹਦੇ ਨਾਲ ਕਰਦੀ ਐ ਉਹਨੇ, ਪਰ ਅੱਜ ਤੱਕ ਨਹੀਂ ਮੈਨੂੰ ਕਿਹਾ। ਮੇਰੇ ਵਾਸਤੇ ਪੁੱਤਰ ਤੁਸੀਂ ਦੋਨੇ ਇੱਕੋ ਜਿਹੇ ਹੋ, ਪਰ ਇੰਨਾ ਜ਼ਰੂਰ ਕਵਾਂਗੀ, ਤੂੰ ਦਾਦੀ ਕੋਲ ਰਿਹਾ ਮੈਂ ਨਾ, ਤਦ ਤੂੰ ਦਾਦੀ ਦੀ ਬੋਲੀ ਬੋਲਦਾ ਪਿਆ, ਤੇ ਐਸ ਕਰਕੇ ਨਾ ਹੌਲੀ ਹੌਲੀ ਨਾ ਤੂੰ ਵੀ ਮੈਨੂੰ ਸਮਝੇਗਾ। ਜਦੋਂ ਤੈਨੂੰ ਅਸਲੀਅਤ ਦਾ ਪਤਾ ਲੱਗੇਗਾ ਨਾ, ਫੇਰ ਤੈਨੂੰ ਪਤਾ ਲੱਗੇਗਾ। ਹਜੇ ਤੇਰੀ ਅੱਖਾਂ ਤੇ ਨਾ ਪੱਟੀ ਬੰਨੀ ਹੋਈ ਪੁੱਤਰ। ਤੈਨੂੰ ਮੈਂ ਦੱਸਾਂ, ਰਹੀ ਗੱਲ ਬਟਨ ਦੀ,
ਤੁਹਾਡਾ ਨਾ ਇੱਕੋ ਹੀ ਮੁੰਡਾ ਬਸ, ਉਹ ਆ ਅਰਜੁਨ। ਮੇਰੀ ਇੱਕੋ ਹੀ ਮਾਂ ਵਾ ਤੇ ਉਹ ਆ ਮੇਰੀ ਦਾਦੀ। ਇਸ ਤੋਂ ਚੰਗਾ ਹੁੰਦਾ ਮੈਂ ਕੋਈ ਦੂਜੀ ਸ਼ਰਟ ਹੀ ਪਾ ਕੇ ਚੱਲ ਜਾਂਦਾ।
ਦੇ ਪੁੱਤਰ, ਇਹਨੂੰ ਪਤਾ ਨਹੀਂ ਕੀ ਹੋ ਗਿਆ। ਮੈਂ ਅੱਜ ਤੱਕ ਤੁਹਾਡੇ ਦੋਨਾਂ 'ਚ ਕੋਈ ਫਰਕ ਨਹੀਂ ਸਮਝਿਆ, ਪਰ ਪਤਾ ਨਹੀਂ ਇਹਨੂੰ ਮੇਰੇ ਕੋਲ ਇੰਨੀ ਨਫ਼ਰਤ ਕਿਉਂ ਹੈਗੀ ਹੈ।
ਕੋਈ ਨਹੀਂ ਮੰਮੀ, ਇੱਕ ਨਾ ਇੱਕ ਦਿਨ ਇਹਨੂੰ ਅਹਿਸਾਸ ਹੋਏਗਾ ਇਹ ਗੱਲ ਦਾ, ਆਪੇ ਇਹਨੂੰ ਅਕਲ ਆਏਗੀ। ਤੁਸੀਂ ਟੈਨਸ਼ਨ ਨਾ ਲਵੋ।
ਕੋਈ ਨਹੀਂ ਪੁੱਤਰ, ਕਸੂਰ ਮੇਰੇ ਪੁੱਤਰ ਦਾ ਵੀ ਨਹੀਂ ਹੈਗਾ।
ਕੋਈ ਨਹੀਂ।
ਬੋਲ ਆਇਆ ਆਪਣੀ ਮੰਮੀ ਨੂੰ? ਤੈਨੂੰ ਮੈਂ ਹਜੇ ਕੱਲ੍ਹ ਹੀ ਸਮਝਾਇਆ ਸੀਗਾ ਕਿ ਵੱਡਿਆਂ ਨਾਲ ਅਕਲ ਨਾਲ ਰਹਿਣਾ ਚਾਹੀਦਾ, ਪਰ ਲੱਗਦਾ ਤੈਨੂੰ ਅਕਲ ਆਣੀ ਨਹੀਂ ਆ ਕਿ ਸਿਖਾਈ ਨਹੀਂ ਕਿਸੇ ਨੇ। ਇਸ ਤਰ੍ਹਾਂ ਬੋਲੀਦਾ ਆਪਣੀ ਮਾਂ ਦੇ ਨਾਲ?
ਤੇ ਕੱਲ ਮੈਂ ਵੀ ਇੱਕ ਗੱਲ ਕਹੀ ਸੀ ਕਿ ਆਪਣੀਆਂ ਕਲਾਸਾਂ ਨਾ ਆਪਣੇ ਕੋਲ ਰੱਖਿਆ ਕਰ ਤੇ ਮੈਨੂੰ ਨਾ ਇੱਜ਼ਤ ਨਾਲ ਬੁਲਾਇਆ ਕਰ, ਅਜੇ ਜੀ ਕਰਕੇ ਬੁਲਾਇਆ ਕਰ ਮੈਨੂੰ ਜੇ ਬੁਲਾਉਣਾ ਹੁੰਦਾ ਤੇ, ਨਹੀਂ ਤੇ ਕੋਈ ਲੋੜ ਨਹੀਂ ਮੈਨੂੰ ਬੁਲਾਉਣ ਦੀ।
ਕੀ ਕਿਹਾ? ਅਜੇ ਜੀ? ਅਜੇ ਜੀ, ਤੈਨੂੰ ਬੁਲਾਉਂਦੀ ਆ ਮੇਰੀ ਜੁੱਤੀ। ਸ਼ਕਲ ਵੇਖੀ ਆਪਣੀ? ਜੀ ਕਹਾਣ ਵਾਲੇ ਕੰਮ ਕਰੀਦੇ ਹੁੰਦੇ ਪਹਿਲਾਂ, ਫੇਰ ਅੱਗੋਂ ਜੀ ਮਿਲਦੀ ਆ। ਨਾਲੇ ਤੇਰੇ 'ਚ ਤੇ ਅਰਜੁਨ 'ਚ ਜ਼ਮੀਨ ਆਸਮਾਨ ਦਾ ਫਰਕ ਆ, ਕਿਉਂਕਿ ਤੇਰੇ 'ਚ ਤੇਰੀ ਪਰਵਰਿਸ਼ ਝਲਕਦੀ ਆ, ਉਹਦੇ 'ਚ ਉਹਦੀ, ਕਿਉਂਕਿ ਤੇਰੀ ਪਰਵਰਿਸ਼ ਕੀਤੀ ਤੇਰੀ ਦਾਦੀ ਨੇ ਤੇ ਉਹਦੀ ਪਰਵਰਿਸ਼ ਕੀਤੀ ਉਹਦੀ ਮਾਂ ਨੇ। ਦਾਦੀ ਨੇ ਜਿਹੋ ਜਿਹੋ ਜੀ ਤੈਨੂੰ ਪੱਟੀ ਪੜਾਈ ਆ, ਉਹੋ ਉਹੋ ਜਿਹਾ ਤੂੰ ਸਿੱਖਿਆ ਕਰ ਲਈ ਆ। ਤੇ ਅਰਜੁਨ ਨੂੰ ਵੇਖਿਆ, ਆਪਣੇ ਵੱਡੇ ਭਰਾ ਨੂੰ, ਕਿੰਨਾ ਚੰਗਾ ਤੇ ਕਿੰਨੀ ਅਕਲ ਵਾਲਾ ਵਾ ਉਹ। ਤੇ ਨਾਲੇ ਮੇਰੇ ਸਾਹਮਣੇ ਫਾਲਤੂ ਬਕਵਾਸ ਕਰਨ ਦੀ ਲੋੜ ਨਹੀਂ। ਜਿੱਧਰ ਨੂੰ ਚੱਲਾਂ ਨਾ, ਉਧਰ ਨੂੰ ਦਫਾ ਹੋ ਜਾ।
ਤੈਨੂੰ ਅਕਲ ਨਹੀਂ ਹੈਗੀ? ਇਹ ਕੀ ਕਰਨ ਜਾ ਰਿਹਾ ਸੀ? ਮੈਂ ਵੀ ਕਿਹਨਾਂ ਨਾਲ ਗੱਲ ਕਰ ਰਿਹਾ ਵਾਂ। ਜਿਹਨੂੰ ਆਪਣੀ ਮਾਂ ਨਾਲ ਗੱਲ ਕਰਨ ਦੀ ਨਹੀਂ ਅਕਲ ਹੈਗੀ, ਉਹਦੇ ਲਈ ਦੂਜੇ ਕੀ ਮੈਟਰ ਕਰਦੇ ਨੇ?
ਆ ਗਿਆ ਮਾਂ ਦਾ ਚਮਚਾ ਫੇਰ ਆਪਣੀ ਚਾਚੀ ਦਾ ਹਮਾਇਤੀਆ ਬਣਨ। ਉਹ ਪਤਾ ਮੈਨੂੰ ਮਾਂ ਮਾਂ ਨਾ ਕਰ, ਤੈਨੂੰ ਪਹਿਲਾਂ ਵੀ ਦੱਸ ਕੇ ਆਇਆ, ਮੇਰੀ ਸਿਰਫ ਇੱਕੋ ਮਾਂ ਵਾ ਤੇ ਉਹ ਮੇਰੀ ਦਾਦੀ।
ਚਾਚੀ, ਇਹਦੇ ਵੱਲੋਂ ਮੈਂ ਤੁਹਾਡੇ ਕੋਲ ਮਾਫੀ ਮੰਗਦਾ। ਇਹਨੂੰ ਅਕਲ ਨਹੀਂ ਹੈਗੀ, ਹੱਲੇ ਵੀ ਇੱਥੇ ਨਿਆਣਪਨ ਹੈਗਾ।
ਕੋਈ ਗੱਲ ਨਹੀਂ ਅਰਜੁਨ, ਮੈਨੂੰ ਪਤਾ ਵਾ ਇਹ ਕਿਹਦੇ ਕਹਿਣੇ ਤੇ ਚੱਲਣ ਦਿਆ, ਇਹ ਕਿਹਦੀਆਂ ਪੱਟੀਆਂ ਪੜਾਈਆਂ ਹੋਈਆਂ, ਇਹ ਸਭ ਪਤਾ ਲੱਗਣ ਦਿਆ ਵਾ। ਕੋਈ ਗੱਲ ਨਹੀਂ, ਇੱਕ ਟਾਈਮ ਇਹੋ ਜਿਹਾ ਜ਼ਰੂਰ ਆਊਗਾ ਜਦੋਂ ਇਹਨੂੰ ਅਕਲ ਆਊਗੀ, ਜਦੋਂ ਇਹਨੂੰ ਸਮਝ ਆਊਗੀ ਕਿ ਇਹਦੀ ਅਸਲੀ ਮਾਂ ਕੌਣ ਆ, ਦਾਦੀ ਕਿ ਇਹਦੀ ਖੁਦ ਦੀ ਮਾਂ।
ਕੋਈ ਨਹੀਂ।